ਭਗਵੰਤ ਸਿਆਂ ਮਰਦ ਬਣ, ਨਾ ਮੈਂ ਕੱਲ ਦਬਿਆ ਆ ਤੇ ਨਾ ਮੈਂ ਅੱਜ ਦਬਾਂ। ਤੇ ਇਹ ਬਿਆਨ ਐਮਐਲਏ ਪਠਾਨਮਾਜਰਾ ਦੇ ਵੱਲੋਂ ਦਿੱਤੇ ਗਏ ਨੇ। ਹੜ੍ਹਾਂ ਦੇ ਦੌਰਾਨ ਉਹਨਾਂ ਨੇ ਆਪਣੀ ਹੀ ਸਰਕਾਰ ਦੇ ਖਿਲਾਫ ਭੜਾਸ ਕੱਢੀ ਤੇ ਹੁਣ ਉਹ ਭੜਾਸ ਕੱਢਣੀ ਮਹਿੰਗੀ ਪੈ ਗਈ ਹੈ। ਤੇ ਜਿਸ ਤੋਂ ਬਾਅਦ ਲਗਾਤਾਰ ਉੱਥੇ ਹੀ ਹੁਣ ਪਠਾਨਮਾਜਰਾ ਦੀ ਜਿਹੜੇ ਕਿ ਪਹਿਲਾਂ ਸਿਕਿਉਰਿਟੀ ਵਾਪਸ ਲਈ ਗਈ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਕਿ ਮੈਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਹਾਂ। ਤੇ ਦੂਜੇ ਪਾਸੇ ਉਹਨਾਂ ਨੇ ਬਿਆਨ ਦਿੱਤੇ ਤੇ ਉਹਨਾਂ ਨੂੰ ਜਿਹੜੇ ਕਿ ਇਹ ਬਿਆਨ ਦੇਣੇ ਮਹਿੰਗੇ ਪੈ ਗਏ ਨੇ। ਤੇ ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀ ਸਿਕਿਉਰਿਟੀ ਜਿਹੜੀ ਕਿ ਵਾਪਸ ਲਈ ਗਈ ਤੇ ਨਾ ਮੈਂ, ਉਹਨਾਂ ਨੇ ਕਿਹਾ ਕਿ ਅੱਜ ਦਬਿਆ ਆ ਤੇ ਨਾ ਮੈਂ ਕੱਲ ਨੂੰ ਦਬਾਂ, ਤੇ ਮਾਨ ਸਿਆਂ ਤੂੰ ਵੀ ਮਰਦ ਬਣ। ਤੇ ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਆਪਣੇ ਲੋਕਾਂ ਦੇ ਵਾਸਤੇ ਚਟਾਨ ਵਾਂਗੂ ਖੜਾ ਆ ਤੇ ਦਿੱਲੀ ਵਾਲਿਆਂ ਦੇ ਥੱਲੇ ਨਹੀਂ ਲੱਗਣਾ। ਤੇ ਜੇ ਸੀਐਮ ਮੁੱਖ ਮੰਤਰੀ ਅੱਜ ਵੀ ਲੋਕਾਂ ਦੇ ਨਾਲ ਨਾ ਖੜਾ ਤਾਂ ਤੂੰ ਖਤਮ ਗਿਣ, ਤਾਂ ਉੱਥੇ ਹੀ ਆਪਣੇ ਆਪ ਨੂੰ ਸਾਰੇ ਐਮਐਲਏ ਜਿਹੜੇ ਕਿ ਤੇਰੇ ਨਾਲ ਨੇ ਤੇ ਇਹਨਾਂ ਦਾ ਜਿਹੜਾ ਖਹਿੜਾ ਛੱਡ ਦੇ। ਤੇ ਜਿਸ ਨੂੰ ਲੈ ਕੇ ਐਮਐਲਏ ਪਠਾਨਮਾਜਰਾ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਤੇ ਉੱਥੇ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜਾ ਕਿ ਸਿੱਧਾ ਕਹਿ ਦਿੱਤਾ ਹੈ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਉਹਨਾਂ ਨੂੰ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ ਤੇ ਜੇਕਰ ਉਹ ਪੰਜਾਬ ਦੇ ਨਾਲ ਖੜਦੇ ਨੇ ਤਾਂ ਅੱਜ ਸਾਰੇ ਐਮਐਲਏ ਉਹਨਾਂ ਦੇ ਨਾਲ ਹੋਣਗੇ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਕਿ ਮੈਂ ਦਿੱਲੀ ਵਾਲਿਆਂ ਦੇ ਥੱਲੇ ਨਹੀਂ ਲੱਗਣਾ। ਤੇ ਇਹ ਐਮਐਲਏ ਪਠਾਨਮਾਜਰਾ ਨੂੰ ਜਿਹੜੀ ਕਿ ਆਪਣੀ ਹੀ ਸਰਕਾਰ ਦੇ ਵਿਰੁੱਧ ਬਗਾਵਤ ਮਹਿੰਗੀ ਪਈ ਹੈ ਤੇ ਪਿਛਲੇ ਦਿਨੀ ਬੋਲਣ ਨੂੰ ਲੈ ਕੇ ਜਿਹੜੀ ਕਿ ਹੁਣ ਸਾਰੀ ਸਿਕਿਉਰਿਟੀ ਵੀ ਵਾਪਸ ਲੈ ਲਈ ਗਈ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਦੂਜੇ ਪਾਸੇ ਇੱਕ ਵੱਡੇ ਤਬਾਦਲੇ ਵੀ ਦੇਖਣ ਨੂੰ ਮਿਲੇ ਤੇ ਵੱਡੇ ਫੇਰ ਬਦਲ ਹੋਏ ਤੇ ਉੱਥੇ ਹੀ ਪੁਲਿਸ ਜਿਹੜਾ ਕਿ ਪੰਜਾਬ ਪੁਲਿਸ 'ਚ ਵੱਡਾ ਫੇਰ ਬਦਲ ਹੋਇਆ ਤੇ ਕਈ ਥਾਣਿਆਂ ਦੇ ਜਿਹੜੇ ਕਿ ਉਹਨਾਂ ਨੇ ਮੁਖੀ ਤੇ ਇੰਚਾਰਜ ਵੀ ਜਿਹੜੇ ਕਿ ਸਨੌਰ ਦੇ ਬਦਲ ਦਿੱਤੇ ਗਏ ਤੇ ਪਟਿਆਲਾ ਦੇ ਵਿੱਚ ਹਾਜ਼ਰ ਕੀਤੇ ਗਏ। ਤੇ ਹੁਣ ਉੱਥੇ ਹੀ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਨਾ ਮੈਂ ਅੱਜ ਦਬਾ ਆ ਤੇ ਨਾ ਮੈਂ ਕੱਲ੍ਹ ਨੂੰ ਦਬਾਂਗਾ, ਤੇ ਮਾਨ ਸਿਆਂ ਤੂੰ ਵੀ ਮਰਦ ਬਣ। ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਇਹ ਬਿਆਨ ਜਿਹੜੇ ਕਿ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਆਪਣੇ ਲੋਕਾਂ ਦੇ ਵਾਸਤੇ ਚਟਾਨ ਵਾਂਗੂ ਖੜਾ ਆ ਤੇ ਦਿੱਲੀ ਵਾਲਿਆਂ ਦੇ ਥੱਲੇ ਨਹੀਂ ਲੱਗਣਾ। ਹੜ੍ਹਾਂ ਦੇ ਦੌਰਾਨ ਉਹਨਾਂ ਨੇ ਆਪਣੀ ਹੀ ਸਰਕਾਰ ਦੇ ਖਿਲਾਫ ਭੜਾਸ ਕੱਢੀ ਤੇ ਹੁਣ ਉਹ ਭੜਾਸ ਕੱਢਣੀ ਮਹਿੰਗੀ ਪੈ ਗਈ ਹੈ। ਤੇ ਜਿਸ ਤੋਂ ਬਾਅਦ ਲਗਾਤਾਰ ਉੱਥੇ ਹੀ ਹੁਣ ਪਠਾਨਮਾਜਰਾ ਦੀ ਜਿਹੜੇ ਕਿ ਪਹਿਲਾਂ ਸਿਕਿਉਰਿਟੀ ਵਾਪਸ ਲਈ ਗਈ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਕਿ ਮੈਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਹਾਂ। ਤੇ ਦੂਜੇ ਪਾਸੇ ਉਹਨਾਂ ਨੇ ਬਿਆਨ ਦਿੱਤੇ ਤੇ ਉਹਨਾਂ ਨੂੰ ਜਿਹੜੇ ਕਿ ਇਹ ਬਿਆਨ ਦੇਣੇ ਮਹਿੰਗੇ ਪੈ ਗਏ ਨੇ। ਤੇ ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀ ਸਿਕਿਉਰਿਟੀ ਜਿਹੜੀ ਕਿ ਵਾਪਸ ਲਈ ਗਈ ਤੇ ਨਾ ਮੈਂ, ਉਹਨਾਂ ਨੇ ਕਿਹਾ ਕਿ ਅੱਜ ਦਬਿਆ ਆ ਤੇ ਨਾ ਮੈਂ ਕੱਲ ਨੂੰ ਦਬਾਂ, ਤੇ ਮਾਨ ਸਿਆਂ ਤੂੰ ਵੀ ਮਰਦ ਬਣ। ਤੇ ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਆਪਣੇ ਲੋਕਾਂ ਦੇ ਵਾਸਤੇ ਚਟਾਨ ਵਾਂਗੂ ਖੜਾ ਆ ਤੇ ਦਿੱਲੀ ਵਾਲਿਆਂ ਦੇ ਥੱਲੇ ਨਹੀਂ ਲੱਗਣਾ। ਤੇ ਜੇ ਸੀਐਮ ਮੁੱਖ ਮੰਤਰੀ ਅੱਜ ਵੀ ਲੋਕਾਂ ਦੇ ਨਾਲ ਨਾ ਖੜਾ ਤਾਂ ਤੂੰ ਖਤਮ ਗਿਣ, ਤਾਂ ਉੱਥੇ ਹੀ ਆਪਣੇ ਆਪ ਨੂੰ ਸਾਰੇ ਐਮਐਲਏ ਜਿਹੜੇ ਕਿ ਤੇਰੇ ਨਾਲ ਨੇ ਤੇ ਇਹਨਾਂ ਦਾ ਜਿਹੜਾ ਖਹਿੜਾ ਛੱਡ ਦੇ। ਤੇ ਜਿਸ ਨੂੰ ਲੈ ਕੇ ਐਮਐਲਏ ਪਠਾਨਮਾਜਰਾ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਤੇ ਉੱਥੇ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜਾ ਕਿ ਸਿੱਧਾ ਕਹਿ ਦਿੱਤਾ ਹੈ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਉਹਨਾਂ ਨੂੰ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ ਤੇ ਜੇਕਰ ਉਹ ਪੰਜਾਬ ਦੇ ਨਾਲ ਖੜਦੇ ਨੇ ਤਾਂ ਅੱਜ ਸਾਰੇ ਐਮਐਲਏ ਉਹਨਾਂ ਦੇ ਨਾਲ ਹੋਣਗੇ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਕਿ ਮੈਂ ਦਿੱਲੀ ਵਾਲਿਆਂ ਦੇ ਥੱਲੇ ਨਹੀਂ ਲੱਗਣਾ। ਤੇ ਇਹ ਐਮਐਲਏ ਪਠਾਨਮਾਜਰਾ ਨੂੰ ਜਿਹੜੀ ਕਿ ਆਪਣੀ ਹੀ ਸਰਕਾਰ ਦੇ ਵਿਰੁੱਧ ਬਗਾਵਤ ਮਹਿੰਗੀ ਪਈ ਹੈ ਤੇ ਪਿਛਲੇ ਦਿਨੀ ਬੋਲਣ ਨੂੰ ਲੈ ਕੇ ਜਿਹੜੀ ਕਿ ਹੁਣ ਸਾਰੀ ਸਿਕਿਉਰਿਟੀ ਵੀ ਵਾਪਸ ਲੈ ਲਈ ਗਈ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਦੂਜੇ ਪਾਸੇ ਇੱਕ ਵੱਡੇ ਤਬਾਦਲੇ ਵੀ ਦੇਖਣ ਨੂੰ ਮਿਲੇ ਤੇ ਵੱਡੇ ਫੇਰ ਬਦਲ ਹੋਏ ਤੇ ਉੱਥੇ ਹੀ ਪੁਲਿਸ ਜਿਹੜਾ ਕਿ ਪੰਜਾਬ ਪੁਲਿਸ 'ਚ ਵੱਡਾ ਫੇਰ ਬਦਲ ਹੋਇਆ ਤੇ ਕਈ ਥਾਣਿਆਂ ਦੇ ਜਿਹੜੇ ਕਿ ਉਹਨਾਂ ਨੇ ਮੁਖੀ ਤੇ ਇੰਚਾਰਜ ਵੀ ਜਿਹੜੇ ਕਿ ਸਨੌਰ ਦੇ ਬਦਲ ਦਿੱਤੇ ਗਏ ਤੇ ਪਟਿਆਲਾ ਦੇ ਵਿੱਚ ਹਾਜ਼ਰ ਕੀਤੇ ਗਏ। ਤੇ ਹੁਣ ਉੱਥੇ ਹੀ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਨਾ ਮੈਂ ਅੱਜ ਦਬਾ ਆ ਤੇ ਨਾ ਮੈਂ ਕੱਲ੍ਹ ਨੂੰ ਦਬਾਂਗਾ ਤੇ ਮਾਨਸਿਆ ਤੂੰ ਵੀ ਮਰਦ ਬਣ। ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਇਹ ਬਿਆਨ ਜਿਹੜੇ ਕਿ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਆਪਣੇ ਲੋਕਾਂ ਦੇ ਵਾਸਤੇ ਚਟਾਨ ਵਾਂਗੂ ਖੜਾ ਆ ਤੇ ਦਿੱਲੀ ਵਾਲਿਆਂ ਦੇ ਥੱਲੇ ਨਹੀਂ ਲੱਗਣਾ।